ਪਤਾ ਚੱਲਿਆ ਹੋਣਾ ਕਿ ਕੱਲ ਰਾਤ, that is 5 ਸਤੰਬਰ ਨੂੰ ਮਲੌਦ ਏਰੀਆ ਦੇ ਵਿੱਚ ਸਿਆੜ ਪਿੰਡ 'ਚ ਇੱਕ ਲੇਡੀ ਦੀ ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਔਰ ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਉੱਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ, ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀਗੀ ਜੀ। ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਘਟਨਾ ਦੇ 6 ਘੰਟੇ ਦੇ ਅੰਦਰ ਅੰਦਰ ਹੀ ਜੋ ਪੁਲਿਸ ਦਾ ਟੀਮ ਉਸ ਵੇਲੇ ਜਦੋਂ ਮੌਜੂਦ ਸੀਗੇ, ਉਹਨੇ ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਯੋਜਨਾ ਦੇ ਵਿੱਚ ਸੀਗਾ। ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ। ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ 6 ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਬਬਲੂ ਯਾਦਵ ਹੈਗੇ। ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ, ਉਹ ਇਹਨਾਂ ਦੇ ਖਿਲਾਫ ਸੀਗੇ, ਤਾਂ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ 6 ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨਾਂ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ, ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ, ਸਤਪਾਲ ਕੌਰ ਨੂੰ ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਹੈ, ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ।
ਮੈਡਮ, ਬਬਲੂ ਦੀ ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਕ੍ਰਿਮੀਨਲ ਜੀ?
ਨਹੀਂ ਜੀ, ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ, ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ।
ਕਿੰਨੀ ਏਜ ਹੈ ਮੈਡਮ, ਮੈਰਿਡ ਜਾਂ unmarried?
No, he is around, I think, 40 ਦੀ ਹੈਗੀ ਜੀ, 40 ਸਾਲ ਦੀ ਹੈਗੀ ਜੀ।
ਮੈਰਿਡ ਹੈ ਜੀ ਆਲਰੇਡੀ?
ਜ਼ਿਮੀਂਦਾਰ ਵਗੈਰਾ ਕੋਲ ਰਹਿ ਰਿਹਾ ਸੀ, ਇਹ ਪਤਾ ਲੱਗਿਆ ਸੀ ਕਿ ਕਿਸੇ ਜ਼ਿਮੀਂਦਾਰ ਕੋਲ ਰਹਿ ਰਿਹਾ ਸੀ।
ਜੀ, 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 ਉੱਥੇ ਕੰਮ ਕਰਦਾ ਸੀਗਾ ਜੀ ਇਹ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਆਪਣੀ ਵਿਕਟਿਮ ਹੈਗੀ ਆ, ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।
ਇਹ ਆਲਰੇਡੀ ਮੈਰਿਡ ਸੀ ਮੈਡਮ?
ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ। ਉਹ ਤਾਂ ਫੈਮਿਲੀ ਉਹਨਾਂ ਦਾ ਪਿੱਛੇ ਬਿਹਾਰ 'ਚ ਹੀ ਹੋਣਾ। ਫੈਮਿਲੀ ਉਹਨਾਂ ਦੇ ਬਿਹਾਰ 'ਚ ਹੀ ਸੀਗੀ ਜੀ ਪਿੱਛੇ। ਹਾਂਜੀ। ਰਾਈਟ, thank you ਜੀ।
Sir, photo.
ਐਕਚੁਅਲੀ ਜੀ, ਇਹਦੇ ਵਿੱਚ ਮੇਨ ਗੱਲ ਆਹੀ ਹੈ ਕਿ ਜੈਸੇ ਹੀ ਵਾਰਦਾਤ ਹੋਈ, ਭਾਵੇਂ ਉਹ ਰਾਤ ਦਾ ਸੀਗਾ, ਇਹਨੇ 6 ਘੰਟੇ ਦੇ ਅੰਦਰ ਤੋਂ ਅਸੀਂ ਅਰੈਸਟ ਕਰਤਾ, ਲੇਕਿਨ ਕੇਸ ਨੂੰ ਅਸੀਂ ਨਹੀਂ, ਮਲੌਦ ਦੇ ਬੱਸ ਸਟੈਂਡ ਤੋਂ, ਮਲੌਦ ਦੇ ਬੱਸ ਸਟੈਂਡ ਤੋਂ। ਹਾਂਜੀ, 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 ਉਹ ਕੋਸ਼ਿਸ਼ ਕਰ ਰਿਹਾ ਸੀਗਾ ਕਿ ਬਾਹਰ ਭੱਜਣ ਦਾ।
ਤੇ ਇੱਕੋ ਜਿਹੇ ਹੋਰ ਵੀ ਸੀ ਨਾਲ?
ਇੱਕੋ ਹੀ ਸੀਗਾ ਜੀ, ਇੱਕੋ ਹੀ ਸੀਗਾ ਬੰਦਾ, ਇੱਕੋ ਹੀ ਸੀ। ਹਾਂਜੀ, ਹਾਂਜੀ। ਇਹਨਾਂ ਦੇ ਪਹਿਲੇ ਵੀ ਇਹਨਾਂ ਦੀ ਯਾਰੀ ਦੋਸਤੀ ਸੀਗੀ, ਤਾਂ ਫਿਰ ਉਹਨੇ ਉਸੇ ਹਿਸਾਬ ਨਾਲ ਮਿਲੇ ਸੀਗੇ, ਤਾਂ ਫਿਰ ਆਪਸ ਚ ਉਹਨਾਂ ਦੇ ਝਗੜਾ ਹੋ ਗਿਆ, ਤਾਂ ਫਿਰ ਝਗੜੇ ਦੇ ਵਿੱਚ ਉਹਨੂੰ ਉਹਨੇ ਮਾਰਤਾ ਜੀ। ਰਾਈਟ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।